ਬਹੁਤ ਬਹੁਤ ਧੰਨਵਾਦੀ ਸਤਿਕਾਰਯੋਗ ਸਖੀਟਾਂ ਪ੍ਰਧਾਨਗੀ ਮੰਡਲ ਜਿਹੜਾ ਬਿਛਦੇ 3% ਦੀ ਬਾਕੀ ਜੋਂਤੇ ਸੱਜਣ ਸਾਰਿਆਂ ਨੂੰ ਸਤਿ ਸਿਰਕਾਲ ਮੈਂ ਲੱਗਦਾ ਅਸੀਂ ਕੋਸ਼ਿਸ਼ ਕਰਾਂਗੇ ਆਪਸ ਵਿੱਚ ਸਾਡਾ ਬੋਲਣ ਦਾ ਹੈਗਾ ਇਸ ਸਟਾਈਡ ਵੀ ਇੱਕ ਇੱਕ ਵਿਸ਼ਾ ਹੀ ਅਸੀਂ ਨਵਾਗੇ ਤਾਂ ਕਿ ਉਹ ਵਾਰ-ਵਾਰ ਗੱਲ ਉਹੀ ਨਾ ਹੋਵੇ ਹਰ ਗੱਲ ਬੰਦਾਰੇ ਦੀ ਇੱਕ ਨਵੀਂ ਹੋਵੇ ਜਿਹੜੀ ਤੁਹਾਡੇ ਮਨਾਂ ਦੇ ਸਵਾਲਾਂ ਨੂੰ ਜਿਹੜੇ ਨੇ ਉਹਨਾਂ ਦਾ ਮੁਖਤੱਬ ਹੋਵੇ ਉਹਨਾਂ ਦਾ ਕਿਤੇ ਨਾ ਕਿਤੇ ਤਰੀਕੇ ਨਾਲ ਜੋ ਸਾਡੀ ਜੈਨੀ ਕਬੂਦੀ ਹੈਗੀ ਹੈ ਉਹਦੇ ਹਿਸਾਬ ਨਾਲ ਉਹਦਾ ਜਵਾਬ ਹੋਵੇ ਪਹਿਲਾਂ ਗੀਤ ਤੋਂ ਜਿਆਦਾ ਅਸੀਂ ਸ਼ੁਰੂ ਕਰ ਜਾਂ ਤਾਂ ਅਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਆਲਮਤਾਂ ਨੇ ਸਾਡੇ ਉਹਨਾਂ ਆਲਮਤਾਂ ਦੇ ਵਿੱਚ ਕਿੱਜੇ ਅਸੀਂ ਵਿਅਕਤੀ ਨੂੰ ਜ਼ਿੰਮੇਵਾਰ ਠਹਿ ਰੋਣਿਆ ਕਿੱਜੇ ਅਸੀਂ ਨੇਤਾਵਾਂ ਨੂੰ ਠਹਿ ਰੋਣਿਆ ਕਿਤੇ ਅਸੀਂ ਪ੍ਰਬੰਧ ਨੂੰ ਠਰਾਨਿਆ ਕਿਤੇ ਅਸੀਂ ਧਾਰਨ ਸਖੀਤਾ ਨੂੰ ਵਿੱਚ ਸ਼ਾਮਲ ਕਰਦੇ ਹਾਂ ਕਿ ਉਹ ਇੰਨਾ ਕਹਿ ਕੇ ਅਸੀਂ ਨੇੜੇ ਤੱਕ ਦੇਖਦੇ ਹਾਂ ਵੱਧ ਤੋਂ ਵੱਧ ਦਿੱਲੀ ਸਰਕਾਰ ਅਸੀਂ ਸ਼ਾਮਲ ਕਰ ਲੈਂਦੇ ਹਾਂ ਇਹ ਜਿਹੜਾ ਸਮਾਜ ਚ ਵਰਤਾਰਾ ਚੱਲ ਰਿਹਾ ਹੈ ਪੂਰੇ ਸੰਸਾਰ ਚ ਉਹ ਚੱਲ ਇਸ ਗੱਲ ਦਾ ਰਿਹਾ ਹੈ ਕਿ ਦੁਨੀਆ ਦੇ ਵਿੱਚ ਸਿਰਫ ਰਾਜ ਅਸੀਂ ਕਰਨਾ ਹੈ ਤਾਕਤ ਸਾਡੇ ਕੋਲ ਹੋਵੇ ਦੌਲਤ ਕੁਦਰਤੀ ਸਾਰੀ ਸਾਡੇ ਕੋਲ ਹੋਵੇ 320 ਕਰੋੜ ਬੰਦਾ ਬਚ ਜੇ 550 ਕਰੋੜ ਜਿਹੜਾ ਬਾਕੀ ਦਾ ਉਹ ਜਿਵੇਂ ਨਾੜੇ ਦੇ ਕੀੜੇ ਹੁੰਦੇ ਨੇ ਪੈ ਰਹੇ ਨੇ ਉਹਨਾਂ ਨੂੰ ਕੋਈ ਕਹੂਗਾ ਤੁਹਾਨੂੰ ਯਕੀਨੀ ਇੰਨੀ ਆਮਦਨ ਮਿਲ ਜਾ ਕਰੂ ਕੋਈ ਕਹੂਗਾ ਵੀ ਤੁਹਾਨੂੰ ਰੋਟੀ ਮਿਲ ਜਾ ਕਰੂਗਾ ਤੁਸੀਂ ਆਪੇ ਸੋਚੋ ਵੀ ਆਪਾਂ ਕਿਸੇ ਬਜ਼ੁਰਗ ਨੂੰ ਬਿਠਾ ਲਈਏ ਵੀ ਤੁਸੀਂ ਇੱਥੇ ਬੈਠੇ ਰਹਿਣਾ ਕੋਈ ਗੱਲ ਨਹੀਂ ਕਰਨੀ ਕਿਸੇ ਕੋਲ ਜਾਣ ਆਉਣ ਦੀ ਲੋੜ ਨਹੀਂ ਕੋਈ ਕੰਮ ਨਹੀਂ ਕਰਨਾ ਧੋਤੇ ਕੱਪੜੇ ਲੰਨਗੇ ਬਿਮਾਰ ਹੋਗੇ ਦਵਾਈ ਮਿਲੂਗੀ ਰੋਟੀ ਪਾਣੀ ਮਿਲੂਗਾ ਆਸੀਂ ਕੋਈ ਟੀਵੀ ਟੂਵੀ ਦਾਦਣਾ ਉਹਨੂੰ ਦੇਖੀ ਜਾਓ ਫਿਰ ਦੇਖੋ ਵੀ ਕਿੰਨਾ ਕਿਸੇ ਜਿਉਂਦਾ ਰਹਿੰਦਾ ਹੈ ਉਹ ਸੋ ਮਨਉਖੇ ਤੇ ਕੱਲੇ ਕਪੜੇ ਪਾਉਣ ਰੋਟੀ ਖਾਣ ਤੇ ਮਨੋਰੰਜਨ ਕਰ ਨਹੀਂ ਆਇਆ ਨਾ ਇਹਦਾ ਪਰయోజਨਾ ਹੈ ਬਲਕਿ ਉਲਟੀ ਗੱਲ ਹੈ ਪ੍ਰਾਣੀ ਤੂੰ ਆਇਆ ਲਾਹ ਲੈਣ ਲੱਗਾ ਕਿੱਠ ਕੋ ਫਕੜੇ ਸਭ ਮੁਕਦੀ ਚੱਲੀ ਰਹਿਣ ਜਿਹੜਾ ਲਾਹ ਲੈਣ ਅਸੀਂ ਆਏ ਸੀ ਉਤੋਂ ਅਸੀਂ ਕਿਤੇ ਨਾ ਕਿਤੇ ਖੁੰਝ ਗਏ ਉਹਦੇ ਵਿੱਚ ਹਾਲਤ ਇਹ ਹੋ ਗਈ ਹਾਲਤ ਹੋ ਗਈ ਕਿ ਅਸੀਂ ਬૌਧਿਕ ਤੌਰ ਤੇ ਗੰਗਾਲ ਹੋ ਗਏ ਸਾਡਾ ਹਾਲ ਇਹ ਹੋ ਗਿਆ ਕਿ ਜਿਨੇ ਦਾ ਹੀ ਗੱਲੀ ਉਹਦੇ ਨਾਲ ਉੱਠ ਚੱਲੀ ਆਪਣੀ ਸੋਚ ਆਪਣੀ ਸਮਝ ਨੂੰ ਸੀ ਆਪਣੀ ਸਮਝਿਆ ਉਹ ਸੋਚ ਸਾਡੀ ਆਪਣੀ ਹੈ ਨਹੀਂ ਅਸਲ ਚ ਉਹ ਸੋਚਨ ਮੀਡੀਆ ਉਹ ਕੋਈ ਟੀਵੀ ਉਹ ਕੋਈ ਗਵਈਏ ਉਹ ਸਾਡੀ ਸੋਚ ਬਣਾਈ ਜਾਂਦੀ ਹੈ ਸਾਨੂੰ ਲੱਗਦਾ ਸਾਡੀ ਸੋਚ ਹੈ ਅਸੀਂ ਫੈਸਲਾ ਕਰਦੇ ਹੁਣ ਜੇ ਤਾਣੀ ਇੰਨੀ ਉੱਗੀ ਹੋਈ ਹੈ ਮੁੱਟੇ ਫਿਰ ਕਰਿਆ ਕੀ ਜਾਵੇ ਕੀ ਹੋਰ ਦਾ ਹੱਲ ਲੱਭਿਆ ਜਾਵੇ ਉਸ ਹੱਦ ਵੇ ਵੀ ਸਾਨੂੰ ਗੁਰਬਾਣੀ ਚੋਂ ਤਸੀਰ ਮਿਲਦੀ ਹੈ ਬਾਬੇ ਨੇ ਕਿਹਾ ਐਸਾ دارو ਲੋੜ ਲੈ ਜਿਤ ਵੰਗੇ ਰੋਗਾ ਕਾਂ ਇਹ ਸਾਰੇ ਰੋਗ ਨੇ ਜਿਹੜੇ ਚੈਪਲ ਸਤਾ ਰਹੇ ਚੈ ਨਸ਼ੀ ਨੇ ਚਾਹ ਸਾਰੇ ਬੱਚੇ ਬਾਹਰ ਜਾ ਰਹੇ ਨੇ ਕਿਆ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ ਚਾਹੇ ਸਾਡਾ ਪ੍ਰਵਾਹ ਪ੍ਰਿਆਵਰਣ ਖਰਾਬ ਹੋ ਰਿਹਾ ਹੈ ਚਾਹੇ ਸਾਡੇ ਸਮਾਜ ਦੇ ਵਿੱਚ ਇੱਕ ਦੂਜੇ ਦੀ ਸੁਣੀ ਨਹੀਂ ਜਾਂਦੀ ਪ੍ਰਸ਼ਾਸਨ ਚ ਕੰਮ ਨਹੀਂ ਹੁੰਦੇ ਇਹਨਾਂ ਸਾਰਿਆਂ ਦੀ ਜਿਹੜਾ ਹੱਲ ਉਹ ਇੱਕੋ ਹੈ ਜੇ ਕਦੇ ਕੱਲੇ ਦਾ ਹੱਲ ਰੋਕਣ ਦੀ ਕੋਸ਼ਿਸ਼ ਕਰਾਂਗੇ ਫਿਰ ਤਾਂ ਨਹੀਂ ਹੋ ਰੂਗੀ ਜਾਂਦੀ ਮਾੜਾ ਮੋਟਾ ਤਾਂ ਹੱਲ ਹੋ ਜਾਏਗਾ ਉਹਨਾਂ ਦਾ ਹੱਲ ਪੂਰਾ ਹੋਣਾ ਨਹੀਂ ਥੋੜਾ ਜਨਾ ਜਿਹੜੇ ਸੰਸਦ ਦੇ ਟੋਏ ਪਏ ਜਾਂਦੇ ਨੇ ਬੈਠੇ ਨੇ ਪੰਨੂ ਸਾਹਿਬ ਮਿੱਚੰਗਾ ਜਾਲ ਇਸੇ ਥੋੜੇ ਤੇ ਚਾਦੋ ਉਹ ਤੋਂ ਇਹ ਜੋ ਮਿੱਟੀ ਕਰ ਕਈ ਤਾਂ ਮਿੱਟੀ ਪਾ ਜਾਂਦੇ ਨੇ ਕਈ ਉੱਤੇ ਡਕ ਲੱਕਦੀ ਪਾ ਜਾਂਦੇ ਥੋੜੀ ਬਹੁਤੀ ਪਰ ਉਹ ਸੜਕ ਨਹੀਂ ਬਣੀ ਸੋ ਜਿਹੜਾ ਮੈਂ ਜਿਹੜੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਜੇ ਇੰਨੀ ਤਾਂ ਨਹੀਂ ਹੁੰਦੀ ਹੈ ਉਹਦੇ ਵਾਸਤੇ ਬਾਬੇ ਨੇ ਕਿਹਾ ਹੈ ਦੰਦਾਂ ਵਿੱਚ ਸੁਹਤ ਨੂੰ ਨਾ ਰੋਗ ਰੋਗ ਪਛਾਨਣਾ ਆਪਣਾ ਜ਼ਰੂਰੀ ਹੈ ਜਿੰਨਾ ਚਿਰ ਅਸੀਂ ਰੋਗ ਨਹੀਂ ਪਛਾਣਦੇ ਉਹਨਾਂ ਚਿਰ ਦਾਰੂ ਬੁੱਧੀ ਹੁ ਨਹੀਂ ਜਾ ਸਕਦੀ। ਔਰ ਇਸ ਕਰ ਕੈਸੀ ਜਦ ڈاکਰੀ ਚ ਵੀ ਪੜਾਉਣਾ। ਪਹਿਲਾਂ ਉਹਨਾਂ ਨੂੰ ਸਿਖਾਉਣਾ ਵੀ ਸਰੀਰ ਹੈ ਕੀ ਤੇ ਕੰਮ ਕਿਵੇਂ ਕਰਦਾ ਹੈ। 1 ਸਾਲ ਪੂਰਾ ਇਸੇ ਕਮਤੀ ਲਾਉਣਾ ਮੁਰਜ਼ੇ ਚੀਚੀ ਕੇ ਦਿਖਾਉਣਾ। ਫਿਰ ਢੂਡ ਸਾਲ ਇਸ ਕਰਕੇ ਲਾਉਣਾ ਵੀ ਰੋਗ ਕਿਵੇਂ ਹੁਜੀਦਾ ਹੈ। ਫਿਰ ਅੱਗੇ ਲਾਉਣਾ ਵੀ ਨਾਮਜ਼ੀ ਕਿਵੇਂ ਦੇਖਣੀ ਹੈ ਦਵਾਈ ਕਿਵੇਂ ਦੇਣੀ ਹੈ ECG ਜੀ ਕਿਵੇਂ ਕਰਾਉਣੀ ਹੈ। ਜਨੇ ਕੇ ਰੋਗ ਬੁਝੰਦਾ ਜਿਹੜਾ ਤਰੀਕਾ ਹੋਇਆ ਵੀ ਪਹਿਲਾਂ ਹਾਇ ਕੀ ਇਹ ਸਰੀਰ ਹੈ ਕੀ ਸੰਤਨ ਕੀ ਹੈ ਸਾਡੇ ਸਮਾਜ ਦੀ ਉਹਦੇ ਜਗ੍ਹਾ ਰੋਗ ਕੀ ਹੈ ਫਿਰ ਉਹਦੀ ਦਵਾਈ ਕੀ ਹੁਣ ਜੇ ਸਾਡਾ ਸਮਾਜ ਇੱਥੇ ਪਹੁੰਚ ਗਿਆ ਸਮਾਜ ਇਹ ਸੋਣਾ ਇਸ ਵਾਸਤੇ ਸੀ ਕਿ ਕੁਦਰਤ ਨੇ ਨਾਲਾ ਪ੍ਰਕਾਰ ਦੀਆਂ ਇੱਥੇ ਦੌਲਤਾਂ ਦਿੱਤੀਆਂ ਹੋਈਆਂ ਨੇ ਤੇ ਉਹਦੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਉਦਮ ਕਰੇਂਦਾ ਜੀਉ ਤੂੰ ਕਮਾਵਂਦੇ ਆਂ ਸੁੱਖ ਪੁੰਚਾ ਤਰ ਲੋ ਦੇ ਤਾਂ ਜਨ ਤੋਂ ਪਾਹਾ ਕਾਇਨੂ ਦੇਤਾ ਰਿਜਕ ਸਮਹਾ ਪਿੱਛੋਂ ਦੇਤਾ ਜੰਤ ਪਹਾ ਤੈਨਾਂ ਰਿਜਕ ਦਿੱਤਾ ਫਿਰ ਜੰਤ ਪੈਦਾ ਕਰਿਆ ਕੁਦਰਤ ਨੇ ਪਰ ਅਸੀਂ ਉਲਟਾ ਗੱਲ ਕਰ ਲਈ ਅਸੀਂ ਰਿਜਕ ਦੀ ਗੱਲ ਨਹੀਂ ਕਰਦੇ ਜਾਂ ਰਿਜਕ ਨੂੰ ਰੋਟੀ ਸਮਝ ਲਿਆ ਰਿਜਕ ਦਾ ਮਤਲਬ ਆ ਸਹਿਤ ਤਰ੍ਹਾਂ ਮੈਂ ਜੰਤੋਂ ਪਾਏ ਤਾਂ ਕਿ ਰਿਜਕ ਆਗੇ ਕਰਤਿਆ ਵੀ ਉਹਦਾ ਸੌਣਾ ਬੈਠਣਾ ਉੱਠਣਾ ਜੰਮਣਾ ਮਰਨਾ ਖਾਣਾ ਪੀਣਾ ਮਨ ਨੂੰ ਟੱਕਣਾ ਸਾਰਾ ਕੁਝ ਰਿਜਕ ਆ ਉਹ ਕੁਦਰਤ ਨੇ ਦਿੱਤਾ ਹੋਇਆ ਹੈ ਹਰੋਂ ਨਾ ਤੇ ਕੁਝ ਲੋਕ ਹੋਵੇ ਕਾਬਜ ਚਾਹੇ ਸਾਡੇ ਜੰਗਲ ਨੇ ਚਾਹੇ ਪਹਾੜ ਨੇ ਚਾਹੇ ਸਮੁੰਦਰ ਨੇ ਚਾਹੇ ਦਰਿਆ ਨੇ ਚਾਹੇ ਅੰਤਰਿਕਸ਼ ਹੈ ਚਾਹੇ ਧਰਤੀ ਹੈ ਚਾਹੇ ਧਰਤੀ ਦੇ ਥੱਲੇ ਕੋਈ ਸਮਾਨ ਹੈ ਉਹਦੇ ਉੱਤੇ ਕੁਝ ਲੋਕ ਕਾਬਜ ਹੋਗੇ ਜਿਹੜੇ ਕਾਬਜ ਹੋਗੇ ਉਹਨਾਂ ਨੂੰ ਸਾਨੂੰ ਵਿਰਵੇ ਕਰਤਾ ਸਾਡੀ ਦੌਲਤ ਤੋਂ ਉਹ ਫਿਰ ਸਾਨੂੰ ਤਰਾਂ ਤਰਾਂ ਦੀਆਂ ਦਵਾਈਆਂ ਕੈਸੂ ਦੇ ਰਹੇ ਨੇ ਵੀ ਤੁਹਾਨੂੰ ਆਹ ਦੇ ਦਾਂਗੇ ਤੁਹਾਨੂੰ ਕਿਸਾਬ ਸਲਮਾਨ ਦਿੱਤੀ ਦੇ ਦਾਂਗੇ ਤੋਡੇ ਬੱਚਿਆਂ ਨੂੰ ਮੁਫਤ ਪੜਾਵਾਂਗੇ ਤੁਹਾਨੂੰ ਆਯੁਸ਼ਮਨ ਭਾਰਤ ਦੇ ਦਾਂਗੇ ਤੁਹਾਡੇ ਅਸੀਂ ਵਸਣ ਦੇ ਮੁਫਤ ਸਫਰ ਦੇ ਦਾਂਗੇ ਤੁਹਾਡੇ ਕੁੜੀਆਂ ਦਾ ਵਿਆਹ ਕਰਦਾਂਗੇ ਤੁਹਾਨੂੰ ਸੀ ਬੜਾ ਕੋਚ ਪੈਨਸ਼ਨ ਦੇ ਦਾਂਗੇ ਤੁਹਾਨੂੰ ਇੰਦਰਾਵਾਸ ਯੋਜਨਾ ਅਹੀਂ ਘਰ ਬਣਾਵਾਂਗੇ ਇਹ ਸਾਨੂੰ ਉਹ ਸਭੀ ਦੌਲਤ ਤੇ ਕਬਜ਼ਾ ਕਰਕੇ ਜੇ ਮੈਂ ਬਚਪਨ ਚ ਦੁਕਾਨ ਕਰਦਾ ਸੀ ਉਹ ਬੰਦਾ ਸੌਦਾ ਲੈਣਾ ਆਉਂਦਾ ਉਹ ਉਹਨਾਂ ਦੇ ਨਾਲ 5-7 ਰੁਪਏ 10 ਰੁਪਏ ਖਰਚਣਾ ਬਹੁਤ ਅਜੀਬ ਗੱਲ ਹੁੰਦੀ ਜੋ ਜਵਾਕ ਜਿਹੜਾ ਨਾਲ ਆਉਂਦਾ ਸੀ ਉਹਨੂੰ ਦੋ ਮਿੱਠੀਆਂ ਗੋਲੀਆਂ ਦੇ ਦਿੰਦੇ ਸੀ ਉਹ ਬੜਾ ਖੁਸ਼ ਹੁੰਦਾ ਵੀ ਮੈਨੂੰ ਬੜੀ ਘਾਇਆ ਮਿਲ ਗਈ ਤੇ ਇਹ ਮਿੱਠੀਆਂ ਗੋਲੀਆਂ ਦਿੰਦੇ ਨੇ ਇਹਨੂੰ ਸਮਝਣਾ ਪਊਗਾ ਹੁਣ ਤੁਸੀਂ ਕਹੋਗੇ ਵੀ ਐਡਾ ਵੱਡਾ ਸੰਸਾਰ ਹੀ ਅਸੀਂ ਤਾਂ ਸੁੱਕੀ ਨਾ ਕਰ ਲਾਂਗੇ ਅੱਜ ਦੇ ਮੁਕਾਬਲੇ ਕੁਝ ਵੀ ਨਹੀਂ ਆ ਉਹ ਇਹ ਹੈ ਕਿ ਕਿੱਥੋਂ ਤੋਂ ਸ਼ੁਰੂ ਕਰਨਾ ਪਊ ਉਹ ਪਿੰਡ ਦੀ ਕਾਇ ਹੈ ਉਹ ਪਿੰਡੀ ਪੰਚਾਇਤ ਹੈ ਪਰ ਉਹ ਪੰਚਾਇਤ ਅਸੀਂ ਤਾਂ ਕੰਮ ਕਰ ਸਕਾਂਗੇ ਜੇ ਸਾਨੂੰ ਸਮਝ ਆਏ ਵੀ ਇਹਦੀ ਮਹੱਤਤਾ ਕੀ ਹੈ ਤੇ ਕਿਵੇਂ ਕੰਮ ਕਰਨਾ ਹੈ ਕਿ ਪੰਚਾਇਤ ਦਾ ਕੰਮ ਕਰਨਾ ਕਿਉਂ ਜ਼ਰੂਰੀ ਹੈ ਜਾਂ ਅਸੀਂ ਕਾਂਗੇ ਆਪਦਾ ਪਿੰਡ ਬਚਾਵਾਂਗੇ ਪਿੰਡ ਨਹੀਂ ਜੇ ਪਿੰਡ ਨਾ ਬਚਿਆ ਤੇ ਪੰਜਾਬ ਨਹੀਂ ਬਚਣਾ ਜੇ ਪੰਜਾਬ ਨਾ ਬਚਿਆ ਤਾਂ ਮੁਟਕੀ ਨਹੀਂ ਬਚਣਾ ਮੈਨੂੰ ਨਹੀਂ ਪਤਾ ਕਿੰਨਿਆਂ ਨੂੰ ਪਤਾ ਹੋਊਗਾ ਪਿਛਲੇ 3 ਸਾਲ ਤੋਂ ਇਹ ਕਿਹਾ ਜਾ ਰਿਹਾ ਹੈ ਇੱਥੇ ਵੱਡੇ ਵੱਡੇ ਵਿਦਵਾਨਾਂ ਨੇ ਜਾਂ ਕਿਸਾਨਾਂ ਦਾ ਨੰਦ ਜਾਂਦਾ ਸੀ ਗੱਲ ਹੋਈ ਆ ਮੈਂ ਤਾਂ ਕਹਿਣਾ ਹਮੇਸ਼ੀ ਸਿੰਘ ਜੀ ਬੈਠੇ ਨੇ ਅਸੀਂ ਇੱਕ ਸੈਮੀਨਾਰ ਕਰਿਆ ਉਹ ਵਿਦਵਾਨ ਕਹਿਣਾ ਕੌਣ ਕਹਿੰਦਾ ਨਾ ਸਭ ਦੀ ਡੋਰ ਹੀ ਨਹੀਂ ਉਹ ਤਾਂ ਉਹੀ ਫਾਲਤੂ ਮੰਨ ਰਿਹਾ ਤੁਸੀਂ ਇਹ ਤਾਂ ਹੋਣੀ ਨਹੀਂ ਇਹ ਜਿਚਾਤਾ ਵੀ ਪੰਜਾਬ ਦੀ ਕੰਮਕ ਦੀ ਕੋਈ ਡੋਰ ਜੀ ਤੁਸੀਂ ਧੱਕੇ ਨਾਲ ਹੀ ਪੈਦਾ ਕਰੀ ਜਾਂਦੇ ਹੋ ਪਰ ਜਦ ਅਗਲੇ ਸਾਲ ਦੀ ਗਰਮੀ ਜ਼ਿਆਦਾ ਪੈਗੀ 20% ਝਾੜ ਘਟ ਗਿਆ ਜੇ ਸੀ ਕਣਕ ਦੇ ਭੰਡਾਰ ਅਧੇ ਰਹੇ ਬਾਹਰ ਭੇਜ ਦੇ ਸੀ ਜਿਹੜੀ ਕਣਕ ਉਹ ਬੰਦ ਕਰ ਦਿੱਤੀ ਬਪਾਰੀਆਂ ਨੇ ਰੌਲਾ ਪਾਇਆ ਕਿ ਜਨਾਬ ਜਿਹੜੇ ਸੌਦੇ ਹੋਏ ਨੇ ਉਹ ਤਾਂ ਪੂਰੇ ਕਰਨ ਦੇ ਦਿਓ ਉਹ ਤਾਂ ਵੰਦੇ ਨੇ ਸਾਡੇ ਹੁਣ ਫੇਰ ਆ ਚਾਰ ਦਿਨ ਪਹਿਲਾਂ ਦੀ ਖਬਰ ਹੈ ਕਿ ਦੇਸ਼ ਦੇ ਵਿੱਚ ਅੰਨ ਦੇ ਭੰਡਾਰ ਇਕੱਠੇ ਹੋਏ ਨੇ ਪਰ ਇਹ ਉਮੀਦ ਹੈ ਕਿ ਪੰਜਾਬ ਤੇ ਹਰਿਆਣੇ ਦੇ ਵਿੱਚ ਕਣਕ ਕਾਫੀ ਹੋ ਜਾਣੀ ਹੈ ਇਸ ਕਰਕੇ ਉਹ ਮਾੜਾ ਮੋਟਾ ਘਾਟਾ ਪੂਰਾ ਨਹੀਂ ਹੋਣਾ ਮੜਾ ਮੋਟਾ ਕੱਟਾ ਪੂਰਾ ਹੋ ਗਿਆ ਇਸ ਕਰਕੇ ਇਹ ਗੱਲ ਨੂੰ ਆਪਾਂ ਸਮਝ ਲਈਏ ਕਿਉਂ ਪੰਜਾਬ ਦਾ ਜੁਣਾ ਜ਼ਰੂਰੀ ਹੈ ਉਹਦੇ ਵਿੱਚ ਅਸੈਂਬਲੀ ਜਿਹੜੀ ਮਰਜੀ ਚੁਣੀ ਆਪਾਂ ਨੂੰ ਪਤਾ ਜਿੰਨੀਆਂ ਚੁਣੀਆਂ ਨੇ ਹਾਲ ਆਪਾਂ ਦੇਖ ਲਿਆ ਕਿਉਂਕਿ ਆਪਣੇ ਵਸਤੇ ਨਹੀਂ ਹੁੰਦਾ ਦੂਰ ਬੈਠੀ ਹੈ ਉਹਨਾਂ ਦੇ ਦਰੂਪੇਸ਼ੀ ਵੀ ਦੂਰ ਬੈਠੀ ਹੈ ਅਫਸਰशाही ਵੀ ਉਹਨਾਂ ਦਾ ਕਾਨੂੰਨ ਤੰਤਰ ਜਿਹੜਾ ਬਰੰਦ ਕਰਨ ਨਾਲ ਉਹ ਵੀ ਆਪਣੇ ਤਾਂ ਦਸਾ ਪਿੰਨਕ ਦਾ ਇਕਠਾਣਾ ਬੈਠਾ ਉਹਦੇ ਕੋਲ ਜਾਵਾਂਗੇ ਵੱਦ-ਵੱਦ ਜਾਂ ਕਿਸੇ ਪੁਲਿਸ ਟੋਕੀ ਤੇ ਜਾ ਰਹਾਂਗੇ ਐਸੇ ਹੀ ਹੁੰਦਾ ਉੱਥੇ ਯਾਨੀ ਕਿ ਜਿਹੜਾ ਤੰਤਰ ਹੈ ਜਿਹਦੇ ਵਿੱਚ ਤਿੰਨ ਚੀਜ਼ਾਂ ਅਦਾਲਤਾਂ ਸਾਡੇ ਕੋਲ ਨਹੀਂ ਹੈਗੀਆਂ ਅਫਸਰशाही ਸਾਡੇ ਕੋਲ ਨਹੀਂ ਹੈਗੀ ਚਾਹੇ ਉਹ ਮਾਰਾਂ ਦੀ ਹੈ ਚਾਹੇ ਪ੍ਰਸ਼ਾਸਨਿਕ ਘਟਾਰ ਜਾਂਦੀ ਹੈ ਚਾਹੇ ਉਹ ਪੁਲਿਸ ਵਾਲਿਆਂ ਦੀ ਹੈ ਉਹ ਸਾਡੇ ਕੋਲ ਨਹੀਂ ਹੈ ਪਿੰਨਕ ਤੇ ਨਾਇਆਂ ਸਾਡੇ ਕੋਲ ਸਿਆਸਤਾਂ ਬੰਨਾਂ ਜੋ ਜਿਹੜੇ ਐਮਐਲਏ ਜੀ ਨੂੰ ਆਪਾਂ ਕਹਿੰਦੇ ਸੋ ਸਾਡੇ ਕੋਲ ਫੇ ਕੀ ਆ ਸਾਡੇ ਕੋਲ ਪਰਚਾਇਦਾ ਜਿਹੜੀ ਸਾਡੇ ਅਸੈਂਬਲੀ ਵੀ ਉੱਥੇ ਬੈਠੀ ਆ ਹੁਣ ਪੰਚਾਇਤਾਂ ਦੇ ਵਿੱਚ ਚੋਣਨ ਵੇਲੇ ਪਹਿਲਾਂ ਤਾਂ ਉਹਨਾਂ ਨੇ ਸਮਝ ਲਿਆ ਵੀ ਜੇ ਇਹਨਾਂ ਨੂੰ ਪਾੜਾਂਗੇ ਤਾਂ ਕੰਮ ਚੱਲੂਗਾ ਇਹ ਚ ਕਿਹਾ ਤਾਂ ਹੈ ਵੀ ਦੋ ਦੋ ਨੇ ਹਰੇਕ ਪਾਕੀ ਦੇ ਦੋ ਦੋ ਧੜੇ ਨੇ ਚੰਟਣ ਦੇਖ ਲੈ ਤੁਸੀਂ ਆਪਣੇ ਪਿੰਨਾਂ 'ਚ ਪਾਰਕਿਆਂ ਦੇ ਵੀ ਕਰ ਰਹੇ ਨੇ ਕਹਾ ਦੇਖੋ ਉਹਨਾਂ ਦੇ ਉੱਤੇ ਕਰ ਰਹੇ ਨੇ ਉਹ ਹਰੇਕ ਧੜੇ ਵਾਲਾ ਆਪਣੀ ਤਾਕਤ ਦਿਖਾ ਰਿਹਾ ਹੈ ਸੋ ਲੋਕਾਂ ਨੂੰ ਪਾੜ ਕੇ ਉਰਾਜ ਕਰਦੇ ਨੇ ਸਾਡੀ ਜਾਇਦਾਦ ਦੇ ਉੱਤੇ ਸਾਡੇ ਪੈਸੇ ਦੇ ਉੱਤੇ ਰਾਜ ਕਰਦੇ ਨੇ ਉਹਦਾ ਹੱਲ ਅਸੀਂ ਇਹ ਕਰ ਸਕਦੇ ਹਾਂ ਫਿਰ ਮੈਂ ਆਉਂਗਾ ਦੋ ਲਾਈਨਾਂ ਚ ਬਸ ਕਿ ਅਸੀਂ ਕਿਉਂ ਜਿਹੜੀ ਹੋਣੀ ਹੈ ਉਹਦੀ ਕੋਸ਼ਿਸ਼ ਕਰੀਏ ਉਹਦੇ ਚ ਅਸੀਂ ਆਪ ਦਾ ਭਾਈਚਾਰਾ ਨਾ ਤੋੜੀਏ ਕੋਸ਼ਿਸ਼ ਕਰੀਏ ਕਿ ਜਿਹੜੇ ਆਪਾਂ ਕਹਿੰਦੇ ਨਾ ਵੀ ਚੰਗੇ ਬੰਦੇ ਚੰਡੂ ਪਿੰਡ ਦੀ ਥੋੜੀ ਸ਼ਾਂਤੀ ਜੀ ਜੇ ਬਣ ਜੇ ਚਾਹ ਇੱਕ ਪੰਚ ਦੇ ਬਣ ਜੇ ਚਾਹ ਇੱਕ ਸਰਪੰਚ ਦੇ ਬਣ ਜੇ ਚਾਹ ਸਾਰੀ ਪੰਚਾਇਤ ਦੇ ਬਣ ਜੇ ਜਿਵੇਂ ਵੀ ਹੋਵੇ ਉਹ ਜੇ ਆਪ ਸੰਮਤੀ ਨਾਲ ਕਰਾਂਗੇ ਇੱਕ ਤਾਂ ਦੂਜਾ ਹੋਊਗਾ ਮੰਡਲ ਸੰਮਤੀ ਕਰ ਵੀ ਲਈ ਹੋ ਵੀ ਗਿਆ ਫਿਰ ਜ਼ਰੂਰੀ ਨਹੀਂ ਕਿ ਉਹ ਕੰਮ ਕਰੇਗਾ ਕਿਉਂ ਮੈਂ ਕਹਿੰਦਾ ਸਾਡਾ ਇੱਕ ਤਜਰਬਾ ਵੀ ਜਿੱਥੇ ਸੀ ਆਂ ਡਾਕਟਰ ਦੇ ਨਾਲ ਵੋਟ ਪਾਈ ਸਰਪੰਚ ਨੂੰ ਜਿਤਾਇਆ ਵਹਿਨੇ ਕਰਕੇ ਵੀ ਆ ਬੀ ਚਲਾਵਾਗੇ ਆ ਕਰਾਂਗੇ ਆ ਕਰਾਂਗੇ ਪੰਜਾਂ ਦਿਨਾਂ ਬਾਅਦ ਜਿੱਤਣ ਤੋਂ ਬਾਅਦ ਕਹਿੰਦਾ ਮੈਂ ਕੀ ਕਰਾਂ ਤੁਸੀਂ ਤਾਂ ਤਲਵਾਰ ਤੇ ਮੁੱਢੀ ਮਰਵਾਉਣੇ ਜਦੋਂ ਉਹਨੂੰ ਕਿਹਾ ਵੀ ਉਦੋਂ ਤੱਕ ਤੂੰ ਸਾਡੇ ਪਿੱਛੇ ਫਿਰਦਾ ਸੀ ਕਹਿੰਦਾ ਮੇਰੀ ਮੋਹਰ ਮੰਗੀ ਪੰਜ ਸਾਹਿਬ ਕਿਹੜਾ ਹਲਾ ਸਕਦਾ ਹੈ ਮੇਰੇ ਕੋਲ ਇਹ ਮੁੰਡੇ ਕਹਿੰਦੇ ਜਿਉ ਤਾਂ ਐਂ ਕਹ ਲੈ ਇਹਨਾਂ 50 ਸਾਲ ਪੁਰਾਣੀ ਗੱਲ ਸੁਣਾਣਾ ਹੁਣ ਤਾਂ ਹੋਰ ਹੀ ਸਰਪੰਚ ਹੋ ਗਏ ਨੇ ਮੈਂ ਕੋਈ ਨਹੀਂ ਤਾਂ ਮੋਹਰ ਹੀ ਹਲਾਵਾਗੇ ਹੁਣ ਇਹਦੀ ਉਹ ਹੜਾਤੇ ਸੀ ਸਸਪੈਂਡ ਕਰਾਤਾ ਹਾਂ ਕੋਈ ਡੀਗਲ ਕੰਮ ਨਹੀਂ ਵਰਤਿਆ ਉਹ ੱੱਕੇ ਨਾਲ ਕਿਸੇ ਦਾ ਜਿੱਦਾਂ ਟੈਕਸਿਸ ਅਸੀਂ ਉਹਦੀ ਖੰਡ ਘੇੜ ਲਿਆ ਅਸੀਂ ਉਹਨੂੰ ਕਰਕੇ ਰੱਖੀ ਫਸ ਗਿਆ ਸੋਮਨਤਾ ਕਹਿੰਦਾ ਉਹ ਕੱਲ ਕੰਮ ਠੀਕ ਕਰੂਗਾ ਜਦ ਲੋਕਾਂ ਦਾ ਪ੍ਰੈਸ਼ਰ ਉਹਦੇ ਪਿੱਛੇ ਆ ਹੁਣ ਸਰਪੰਚ ਨੂੰ ਤਾਕਤ ਚਾਹੀਦੀ ਹੈ ਉਹ ਤਾਕਤ ਕਿੱਥੋਂ ਆਏਗਾ ਕੱਲੇ ਚੋਣਾਂ ਨਾਲ ਸਰਪੰਚ ਨਹੀਂ ਹੋ ਗਿਆ ਸਾਰਾ ਕੁਝ ਉਹਨੂੰ ਹਰ ਰੋਜ਼ ਤਾਕਤ ਚਾਹੀਦੀ ਹੈ ਉਹ ਤਾਕਤ ਜਾਂ ਤਾਂ ਲੋਕਾਂ ਤੋਂ ਲੈਣੇ ਜਾਂ ਫਿਰ ਵੀਡੀਓ ਤੋਂ ਲੈਣੇ ਅਸੀਪੀ ਟੋਨਾਰੇ ਜੇ ਇਟੋਨਾਰੇ ਪੰਜਾਸੀ ਟੋਨਾਰੇ ਜੇ ਲੋਕਾਂ ਦਾ ਤਾਕਤ ਰੰਦਾ ਤਾਂ ਉਹ ਅੰਖਣਾ ਜਾ ਕੇ ਖੜਾ ਹੋਊਗਾ ਉੱਥੇ ਉਹਨੂੰ ਕੁਰਸੀ ਮਿਲੇਗੀ ਤੇ ਵੀਡੀਓ ਜੀ ਜੀ ਕਰੇਗਾ ਲਿਪਟ ਬਕਰੇਗਾ ਉਹਦੇ ਸਾਹਮਣੇ ਜੇ ਵੀਡੀਓ ਦਾ ਤਾਕਤ ਰੰਦਾ ਫਿਰ ਤੈਨੂੰ ਪਤਾ ਵੀ ਜਣਾ ਦੇਣ ਵਾਲਾ ਉਹ ਫਿਰ ਚੌਂਦ ਨਹੀਂ ਹੁੰਦਾ ਫਿਰ ਕਹਗਾ ਸਰਪੰਚਾ ਉੱਥੇ ਖੜਾ ਹੋ ਮੇਰੇ ਕੋਲ ਟਾਈਮ ਨਹੀਂ ਹੈ ਫਿਰ ਸਰਪੰਚ ਸਾਹਿਬ ਨਹੀਂ ਕਹਣਾ ਸਰਪੰਚਾ ਕਰੇਗਾ ਸੋ ਇਸ ਕਰਕੇ ਲੋਕਾਂ ਦੀ ਉਹ ਤਾਕਤ ਕਿਹੜੀ ਹੈ ਉਹ ਤਾਂ ਗ੍ਰਾਮ ਸਭਾ ਵਿੰਡ ਦੇ ਵਿੱਚ ਜਦ ਤੁਸੀਂ ਗ੍ਰਾਮ ਸਭਾ ਕਰਦੇ ਹੋ ਤੁਸੀਂ ਜੰਗਨਾਤ ਦਾ ਕਾਨੂੰਨ ਬਦਲੇ ਤੋਂ ਬਿਨਾ ਖਾਣਨ ਦਾ ਕਾਨੂੰਨ ਬਦਲੇ ਤੋਂ ਬਿਨਾ ਪਾਣੀ ਦੇ ਐਸਵਾਈ ਵਾਲ ਮਿਲਦੀ ਨਹੀਂ ਮਿਲਦੀ ਉਹਦੇ ਮਾਮਲੇ ਤੋਂ ਬਿਨਾ ਰੋਜ਼ਗਾਰ ਦਿੱਤਾ ਜਾਂਦਾ ਨਹੀਂ ਦਿੱਤਾ ਜਾਂਦਾ ਉਹ ਤੋਂ ਬਿਨਾ ਤੁਹਾਨੂੰ ਸੇਵਾਵਾਂ ਮਿਲਦੀਆਂ ਨੇ ਜਾਂ ਨਹੀਂ ਮਿਲਦੀਆਂ ਉਹ ਤੋਂ ਬਿਨਾ ਤੁਹਾਡਾ ਸਕੂਲ ਚੰਗਾ ਚਲਾਉਂਦੇ ਨੇ ਨਹੀਂ ਚਲਾਉਂਦੇ ਉਹ ਤੋਂ ਬਿਨਾ ਤੁਸੀਂ ਬਹੁਤ ਕੁਝ ਕਰ ਸਕਦੇ ਹੋ ਉਹਨਾਂ ਨੂੰ ਸੁਧਾਰਨ ਵਾਸਤੇ ਸੋ ਜਦ ਗ੍ਰਾਮ ਸਭਾ ਫੈਸਲੇ ਕਰੂਗੀ ਕਿਉਂਕਿ ਗ੍ਰਾਮ ਸਭਾ ਨੇ ਪਿੰਡ ਦਾ ਵਿਕਾਸ ਦੀ ਯੋਜਨਾ ਬਣਾਉਣੀ ਹੈ ਕਿੱਥੇ ਆਪਾਂ ਟੋਬਾ ਠੀਕ ਕਰਨਾ ਹੈ ਕਿੱਥੇ ਪੁਲੀ ਬਣਾਉਣੀ ਹੈ ਕਿੱਥੇ ਰਸਤਾ ਬਣਾਉਣਾ ਹੈ ਕਿੱਥੇ ਕੋਈ ਚਾਰ ਦੀਵਾਰੀ ਬਣਾਉਣੀ ਹੈ ਇਹ ਸਾਰ ਸਭ ਤੁਸੀਂ ਫੈਸਲਾ ਕਰਨਾ ਉਹ ਗ੍ਰਾਮ ਸਭਾ ਨੇ ਕਰਨੀ ਤਿੰਨ ਰੂਪ ਵਿੱਚ ਵਿਕਾਸ ਕਿਨੇ ਕਰਨਾ ਹੈ ਕਿੱਥੇ ਧਰਮ ਸ਼ਾਲਾ ਬਣਾਉਣੀ ਹੈ ਕਿੱਥੇ ਕੋਈ ਹੋਰ ਕੁਝ ਕਰਨਾ ਤੀਰ ਲਗਾਉਣੇ ਨੇ ਦੂਜਾ ਉਹਦੀ ਸਮੀਖਿਆ ਵੀ ਤੁਸੀਂ ਕਰਨੀ ਹੈ ਵੀ ਕੰਮ ਠੀਕ ਚੱਲ ਰਿਹਾ ਹੈ ਸਰਪੰਤ ਨੂੰ ਸੁਆਦ ਵੀ ਤੁਸੀਂ ਪੁੱਛਣਾ ਜਿਵੇਂ ਅਸੈਂਬਲੀ 'ਚ ਪੁੱਛਦੇ ਆ ਐਮ.ਐਲ.ਏ ਪਿੰਡ ਦੇ ਸਾਰੇ ਲੋਕ ਜਿਹੜੇ ਵੋਟਰ ਨੇ ਉਹ ਸਾਰੇ ਦੇ ਸਾਰੇ ਐਮ.ਐਲ.ਏ ਨੇ ਪਿੰਡ ਦੇ ਕਿਹਦੀ ਪੰਚਾਇਤ ਹੈ ਉਹ ਕੈਬਨਟ ਹੈ ਕੈਬਨਟ ਨੂੰ ਸਵਾਲ ਕਰਾਂਗੇ ਬਜਟ ਬਜਟ ਵੀ ਤੁਸੀਂ ਪਾਸ ਕਰੋਗੇ ਸੰਸਦ ਵਿੱਚ ਪਾਸ ਹੋਣਾ ਹੁਣ ਵੀ ਪਾਸ ਹੋਏਗਾ ਓਏ ਮੇਰੇ ਨੇ ਵੋਟਾਂ ਨਾਲ ਹੀ ਪਾਸ ਹੁੰਦਾ ਹੈ ਸੋ ਜੇ ਬਜਟ ਤੁਸੀਂ ਤਿਆਰ ਕਰ ਪਾਸ ਕਰਨਾ ਹੈ ਵਿਕਾਸ ਯੋਜਨਾ ਤੁਸੀਂ ਪਾਸ ਕਰਨੀ ਹੈ ਉਹਨਾਂ ਦਾ ਤਿਆਰ ਕਰਨੀ ਹੈ ਕਿਉਂਕਿ ਉਹਨਾਂ ਨੂੰ ਮਹਾਰਤ ਦਿੱਤੀ ਹੋਈ ਹੈ ਤੇ ਉਹਦੇ ਸਮੀਖਿਆ ਤੁਸੀਂ ਕਰਨੀ ਬਈ ਠੀਕ ਵੀ ਚੰਦਿਆ ਕਿ ਨਹੀਂ ਠਗੀ ਤਾਂ ਨਿਵਾਰ ਕੇ ਮਿੱਠੀ ਤਾਂ ਨਿਭਾਈ ਤੇ ਫਿਰ ਤਾਕਤ ਤਾਂ ਤੁਹਾਡੇ ਕੋਲ ਹੋਈ ਸਵਾਦ ਇਹ ਹੈ ਉਹ ਤਾਕਤ ਨੂੰ ਸਮਝਣ ਦੀ ਲੋੜ ਹੈ ਜਿੱਦẽ ਅਸੀਂ ਇਹ ਗੱਲਾਂ ਸਮਝ ਗਏ ਬਾਕੀ ਹਿੰਦੀ ਸਿੰਘ ਜੀ ਉਹਦੀ ਕਰਨੀ ਮੈਂ ਬਥਾ ਟਾਈਮ ਨਹੀਂ ਲੈਣਾ ਚਾਹੁੰਦਾ ਬੁੜੀਆਂ ਡਿਟੇਲ ਇਹਦੀਆਂ ਹੈਗੀਆਂ ਨੇ ਇੱਕੋ ਗੱਲ ਯਾਦ ਰੱਖੋ ਗੁਰੂ ਸਾਹਿਬ ਨੇ ਉਹ ਸਾਨੂੰ ਕਿਹਾ ਜੇ ਤੁਸੀਂ ਇਹ ਚਾਹੁੰਦੇ ਹੋ ਦੋਨਾਂ ਸੇਮੇ ਇੱਕ ਸੌਣ ਜੇ ਤੁਸੀਂ ਬੇਗੰਗ ਪੁਰਾ ਚਾਹੁੰਦੇ ਹੋ ਉਹ ਸੌ ਕਦਮ ਚੁੱਕਣਾ ਪਏਗਾ ਉਹ ਕਦਮ ਚੁੱਕਣ ਵਾਸਤੇ ਸਰਪੰਚ ਜਿਨੇ ਮੰਨਣਾ ਉਹ ਮੰਨ ਕੇ ਚੱਲੇ ਇਨਹੀ ਦੀ ਕਿਰਪਾ ਆਸੇ ਸਜੇ ਹੈ ਹਮ ਨਹੀਂ ਤਾਂ ਮੋਸੋ ਗਰੀਬ ਕਰੋੜ ਰੁਪਏ ਹੈ ਲੋਕਾਂ ਦੀ ਟੱਕ ਨੂੰ ਪਹਿਚਾਣੇ ਲੋਕਾਂ ਦੀ ਟੱਕ ਨੂੰ ਪਹਿਚਾਣਨ ਇੱਕ ਦੂਜੇ ਨਾਲ ਮਿਲ ਕੇ ਨਾ ਸਰਪੰਚ ਨਾਲ ਟੱਕਰ ਲੈ ਕੇ ਨਾ ਪ੍ਰਾਣੇ ਸਰਪੰਚ ਨੂੰ ਫਸਾ ਕੇ ਨਾ ਉਹਦੇ ਤੇ ਮੁਕੱਦਮੇ ਕਰਵਾ ਕੇ ਹੋਣੀਆਂ ਹੀ ਹੈ ਰਾਂ ਦੇ ਰੀਆਂ ਮੈਂ ਇਸ ਕਰਕੇ ਨਹੀਂ ਜਾ ਰਿਹਾ ਵੀ ਨਹੀਂ ਹੋਈਆਂ ਹੋਣੀਆਂ ਪਰ ਜਿੱਦਣ ਤੁਸੀਂ ਆਖਿਰਕਾਰ ਦੱਸਦਾ ਮੈਂ ਤੁਹਾਨੂੰ ਮੈਂ ਕਿਉਂ ਕਹਿਣਾ ਮੈਂ ਜਿੰਦਗੀ ਜਿ ਨਵਾਇਆ ਮੈਂ ਯੂਨੀਵਰਸਿਟੀ ਚ ਗਿਆ ਉੱਥੇ ਤੇ ਪਰ ਲੀਕ ਹੁੰਦਾ ਸੀ ਹਰ ਸਾਲ ਜਿਹੜਾ ਐਮਬੀਏ ਦੇ ਦਾਖਲੇ ਦਾ ਅਸੀਂ ਜਿਹੜੇ ਚੰਗੇ ਬੰਦੇ ਸੀ ਉਹ ਲੈ ਰਹੇ ਛੋਟੇ ਛੋਟੇ ਤਨਖਾਹ ਤੇ ਸਾਡੇ ਮਕਦਮਾ ਕਰਤੇ ਕਿ ਇਹਨਾਂ ਨੇ ਤਾਂ ਐਡਵਰਟਾਈਜ਼ ਨਹੀਂ ਕਰਿਆ ਫਰਾਨਾ ਨਹੀਂ ਕਰਿਆ ਮੈਂ ਬਿਆਨ ਦਤ ਹੁਤੇ ਕਿ ਜੀ ਸਾਡੇ ਕੋਲ ਦੋ ਹੀ ਤਰੀਕੇ ਸੀ ਇੱਕ ਤਰੀਕਾ ਸੀ ਉਹ ਚੋਰਾਂ ਦੇ ਪਿੱਛੇ ਪੈ ਜਾਂਦੇ ਆ ਕਾਨੂੰਨੀ ਜਾਂ ਕੰਮ ਕਰੀ ਜਾਂਦੇ ਪੇਪਰ ਫੇੜੀ ਕੋਈ ਜਾਂਦਾ ਹੱਸ ਜੇ ਘੜਕਦੇ ਜਾਂਦੇ ਦੂਜਾ ਤਰੀਕਾ ਸੀ ਵੀ ਮਾਈ ਜਿਹੜਾ ਮਾਈ ਦਾ ਲਾਲ ਹੈ ਪੇਪਰ ਨਹੀਂ ਕਰ ਕਰ ਖਾਵੇ ਆਓ ਫਿਰ ਜੇ ਇਹ ਮੁੱਦਾ ਪੇਪਰ ਨਹੀਂ ਖੀ ਹੋਣ ਦਿੰਦੇ ਅਸੀਂ ਉਹ ਕਰਿਆ ਉਹਨਾਂ ਨੇ ਕਿ ਜਪੈ ਨਹੀਂ ਸਾਨੂੰ ਕੀ ਰੋੜਾ ਐਵੇਂ ਟਾਈਮ ਖਰਾਬ ਕਰੀ ਜਾਵਾਂਗਾ ਉਹਨਾਂ ਜੋ ਕਰਨਾ ਸੀ ਕਰਤਾ ਹੁਣ ਜਿਹੜਾ ਸਾਨੂੰ ਸਮਾਂ ਮਿਲਿਆ ਔਰ ਤਿੰਨ ਸਾਟ ਤੇ ਪਰ ਨਹੀਂ ਲਿਖੋਂ ਦਿੱਤਾ ਜਿਹੜਾ ਮਰਜੀ ਜੋਰ ਨਾਲ ਲੰਦਾ। ਸੋ ਇਸ ਕਰਕੇ ਜਿਹੜੇ ਸਰਪੰਚ ਬਣਨਗੇ ਜਿਹੜੇ ਪ੍ਰੰਤ ਬਣਨਗੇ ਇਹ ਫੈਸਲਾ ਕਰਨ ਦੀ ਪ੍ਰਾਣਾ ਨੇ ਕੀ ਕਰਿਆ ਉਹ ਇਹ ਪੈਡਾ ਪੋਸਟ ਨਹੀਂ ਲਈ ਜਿਹੜਾ ਲੱਗੇ। ਆ ਸਾਰੀ ਸਰਕਾਰ ਨੇ ਮਾਰੀ ਇਸ ਗੱਲ ਖਾਧੀਆ। ਹਰੇਕ ਦੇ ਬਹੁਤ ਸਾਰੇ ਨੇ ਸ਼ੁਰੂ ਕਰਦੀ। ਇਹਨਾਂ ਦੇ ਜਿਹਦੇ ਉੱਪਰ ਨਾ ਹੋਰ ਵੀ ਜ਼ਿਆਦਾ ਹੋਣਗੇ। ਇਹ ਕਹੋ ਵਿਪਦਨਾ ਜੋ ਹੋ ਗਿਆ ਹੋ ਗਿਆ। ਅੱਜ ਤੋਂ ਮੈਂ ਗੱਤ ਨਹੀਂ ਹੁੰਦਾ। ਅੱਜ ਤੋਂ ਅਸੀਂ ਗ੍ਰਾਮ ਸਭਾ ਕਰਾਂਗੇ। ਅੱਜ ਫੈਸਲੇ ಗ್ರಾಮ ਸਭਾ ਚ ਹੋਣਗੇ ਹਰ ਵੱਡਾ ਫੈਸਲਾ ಗ್ರಾಮ ਸਭਾ ਚ ਹੋਏਗਾ ಗ್ರಾಮ ਸਭਾ ਜਿੰਨੀ ਮਰਜ਼ੀ ਵਰੀ ਬੁਲਾਓ ਫਿਰ ਦੇਖਿਓ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਤੇ ਫਿਰ ਜਿਹੜੀ ਕਸਤੂਰੀ ਤੁਹਾਡੇ ਅੰਦਰ ਹੈ ਫਿਰ ਮਿਲ ਕੇ ਬਾਹਰ ਨਹੀਂ ਭਾਦਦਾ ਫਿਰੇਗਾ ਅੰਦਰ ਹੀ ਡਬੋ ਲੋਗੇ ਵੀ ਕਸਤੂਰੀ ਤਾਂ ਸਾਡੇ ਅੰਦਰ ਹੀ ਆਉਂਣੀ ਬਹੁਤ ਬਹੁਤ ਤਾਂ